ਹਾਂਜੀ ਕਿਸਾਨ ਵੀਰੋ, ਜਿਵੇਂ ਹੁਣ ਆਪ ਨੂੰ ਪਤਾ ਹੈ ਕਣਕ ਦੀ ਬਿਜਾਂਦ ਸ਼ੁਰੂ ਹੋਣ ਵਾਲੀ ਹੈ ਅਤੇ ਆਪਾਂ ਦੇਖਿਆ ਕਣਕ ਵਿੱਚ ਗੁੱਲੀ ਡੰਡੇ ਦੀ ਜ਼ਿਆਦਾ ਸਮੱਸਿਆ ਬਣਦੀ ਜਾ ਰਹੀ ਹੈ। ਹਾਂ, ਜੇ ਆਪਾਂ ਬਾਅਦ 'ਚੋਂ ਸਪਰੇਆਂ ਕਰਦੇ ਹਾਂ, ਜਦੋਂ ਕਣਕ ਵੱਡੀ ਹੋ ਜਾਂਦੀ ਹੈ ਮਹੀਨੇ ਦੀ ਪੈਂਤੀ ਚਾਲੀ ਦਿਨ ਦੀ, ਤਾਂ ਉਦੋਂ ਸਪਰੇਆਂ ਕਰਦੇ ਹਾਂ ਆਪਾਂ ਗੁੱਲੀ ਡੰਡੇ ਵਾਲੀਆਂ, ਤਾਂ ਉਦੋਂ ਮੌਸਮ ਵੀ ਨਹੀਂ ਸਾਫ਼ ਹੁੰਦਾ, ਧੁੰਦਾਂ ਧਾਂਦਾਂ ਜਿਹੀਆਂ ਪੈਂਦੀਆਂ ਅਤੇ ਉਦੋਂ ਆਪਾਂ ਖਾਦਾਂ ਵੀ ਪਾਉਣੀਆਂ ਹੁੰਦੀਆਂ, ਜਿਵੇਂ ਯੂਰੀਆ ਵਗੈਰਾ ਜਾਂ ਕੋਈ ਤਾਕਤ ਵਾਲੀਆਂ ਖਾਦਾਂ ਖਾਦਾਂ ਪਾਉਂਦੇ ਹਾਂ ਆਪਾਂ, ਤਾਂ ਉਵੇਂ ਗੁੱਲੀ ਡੰਡਾ ਚੱਲ ਪੈਂਦਾ। ਇਸ ਕਰਕੇ ਜੀ ਐਸ ਪੀ ਕੰਪਨੀ ਦੀ ਬਾਜੀ ਆਈ ਹੈ, ਇਹ 'ਚ ਪਾਇਰਾਜੋਸਲਫਰਾਨ ਪਚਾਸੀ ਪਰਸੈਂਟ ਡਬਲਯੂ ਜੀ ਸਾਲਟ ਹੈ। ਇਹ ਪਿਛਲੇ ਸਾਲ ਕਿਸਾਨਾਂ ਨੇ ਵਰਤੀ ਸੀ, ਬਹੁਤ ਸੋਹਣੇ ਇਹਦੇ ਰਿਜ਼ਲਟ ਆਏ ਸੀ ਅਤੇ ਕਿਸਾਨ ਵੀਰ ਲਿਖਾ ਕੇ ਗਏ ਆ ਵੀ ਸਾਡੀ ਇੰਨੇ ਕਿੱਲਿਆਂ ਦੀ ਮੰਗਾ ਦਿਓ। ਕਈ ਕਿਸਾਨ ਵੀਰ ਲਿਖਾ ਕੇ ਗਏ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਜੇ ਤੁਹਾਡੇ ਗੁੱਲੀ ਡੰਡਾ ਜ਼ਿਆਦਾ ਹੁੰਦਾ ਜਿਨ੍ਹਾਂ ਕਿੱਲਿਆਂ 'ਚ, ਤਾਂ ਤੁਸੀਂ ਇਹ ਜ਼ਰੂਰ ਜ਼ਰੂਰ ਵਰਤ ਕੇ ਦੇਖਿਓ, ਬਹੁਤ ਸੋਹਣੇ ਰਿਜ਼ਲਟ ਹੈ, ਐਕਸੀਲੈਂਟ ਰਿਜ਼ਲਟ ਆਉਂਦੇ ਹੈ। ਅਤੇ ਬਿਜਾਈ ਤੋਂ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਗਿੱਲ 'ਤੇ ਕਰਨੀ ਪਊਗੀ, ਘੱਟੋ ਘੱਟ ਡੇਢ ਸੌ ਪਲੱਸ ਪਾਣੀ ਲਾਉਣਾ ਪਊਗਾ, ਦੋ ਸੌ ਲੀਟਰ ਪਾਣੀ ਸਪਰੇਅ ਨਾਲ ਕਰਿਓ, ਬਹੁਤ ਸੋਹਣੇ ਰਿਜ਼ਲਟ ਆਉਣਗੇ। ਬਾਕੀ ਇਹ ਹੋਰ ਕੰਪਨੀਆਂ ਦੀ ਵੀ ਆਉਂਦੀ ਹੈ, ਜਿਹੜਾ ਤੁਹਾਨੂੰ ਠੀਕ ਲੱਗੇ, ਵਧੀਆ ਕੰਪਨੀ ਲੱਗੇ, ਤੁਸੀਂ ਉਸ ਦੀ ਵੀ ਕਰ ਸਕਦੇ ਹੋ, ਵਧੀਆ ਰਿਜ਼ਲਟ।